ਸੇਠਾਂ ਵਾਲਾ ਜੰਗਲਾਤ ਦੇ ਨੇੜੇ ਝੋਨੇ ਦੀ ਫਸਲ ਹੜ੍ਹ ਦੇ ਪਾਣੀ ਨਾਲ ਡੁੱਬਣ ਨਾਲ ਹੋਇਆ ਨੁਕਸਾਨ। ਕਸਬਾ ਮਮਦੋਟ ਦੇ ਨਜ਼ਦੀਕੀ ਪਿੰਡ ਦੋਨਾ ਰਹਿਮਤ ਵਾਲਾ, ਸੇਠਾਂ ਵਾਲਾ ਹੜ੍ਹ ਦੇ ਪਾਣੀ ਦੇ ਨਾਲ ਲਗਭਗ 300 ਤੋਂ 400 ਏਕੜ ਝੋਨੇ ਦੀ ਫਸਲ ਡੁੱਬ ਗਈ ਹੈ, ਜਿਸ ਦੇ ਨਾਲ ਭਾਰੀ ਨੁਕਸਾਨ ਹੋਇਆ ਹੈ। ਪੀੜਤ ਕਿਸਾਨਾਂ ਨੇ ਮੰਗ ਕੀਤੀ ਕਿ ਉਹਨਾਂ ਨੂੰ ਪਸ਼ੂਆਂ ਲਈ ਚਾਰਾ ਦਿੱਤਾ ਜਾਵੇ। ਕਈ ਕਿਸਾਨਾਂ ਨੇ ਦੱਸਿਆ ਕਿ ਇਸ ਏਰੀਏ ਦੇ ਵਿੱਚ ਛੋਟੇ ਹੀ ਜ਼ਿਮੀਂਦਾਰ ਹਨ, ਕਿਸੇ ਕੋਲ 1 ਏਕੜ ਤੇ ਕਿਸੇ ਕੋਲ 2 ਏਕੜ ਜ਼ਮੀਨ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਇਸ ਵਾਰ ਕਣਕ ਦੀ ਬਿਜਾਈ ਵੀ ਨਾ ਹੋਵੇ।
ਆਹ ਪਿੰਡ ਦੇ ਕਿਸਾਨ ਨੇ, ਇਹ ਵਿਚਾਰੇ ਰਾਤ ਦੇ ਇੱਥੇ ਬੈਠੇ ਨੇ, ਕੱਲ੍ਹ ਦੇ ਬੈਠੇ ਨੇ ਵੀ ਸ਼ਾਇਦ ਪਾਣੀ, ਸ਼ਾਇਦ ਪਾਣੀ, ਸ਼ਾਇਦ ਪਾਣੀ ਘਟ ਜਾਵੇ, ਘਟ ਜਾਵੇ, ਪਰ ਪਾਣੀ ਘਟਣ ਦਾ ਨਾਂ ਨਹੀਂ ਲੈ ਰਿਹਾ। ਆਹ ਬੀਬੀਆਂ ਭੈਣਾਂ ਵੀ ਆਈਆਂ ਹੋਈਆਂ ਨੇ, ਨਾਲ ਬੱਚੇ ਵੀ ਆਏ ਨੇ। ਇਹਨਾਂ ਬੱਚਿਆਂ ਦਾ ਵਿਚਾਰਿਆਂ ਦਾ ਵੇਖੋ ਕੀ ਹਾਲਤ ਹੈ, ਇਹ ਰੋ ਰਹੇ ਨੇ ਫਸਲ ਆਪਣੀ ਵੱਲ ਵੇਖ ਕੇ, ਫਸਲ ਤੇ।
ਜਦੋਂ ਫਸਲ ਡੁੱਬ ਗਿਆ, ਵਿਹਲੇ ਹੋ ਗਏ।
ਕੀ ਕਹਿਣਾ ਚਾਹੋਗੇ ਭੈਣ ਜੀ ਤੁਸੀਂ?
ਇਹੋ ਵੀ ਹੁਣ ਕੀ ਕਰੀਏ, ਜਦੋਂ ਸਾਡਾ ਫਸਲ ਹੀ ਡੁੱਬ ਗਿਆ ਤੇ ਨਾ ਅਸੀਂ ਕਿਵੇਂ ਆਂਹਦੇ ਮਰਿਆਂ ਚੋਂ ਤੇ ਨਾ ਜੀਂਦਿਆਂ ਵਿੱਚੋਂ। ਹਾਂ, ਸਰਕਾਰਾਂ ਅੱਗੇ ਵੀ ਫਸਲ ਡੁੱਬਾ ਤੇ ਕੀ ਕੋਈ ਉਹਨਾਂ 5-6 ਹਜ਼ਾਰ ਦਿੱਤਾ ਤੇ ਕੁਛ ਨਹੀਂ ਮਿਲਾ।
ਤੁਸੀਂ ਕੀ ਮੰਗ ਕਰਦੇ ਜੀ?
ਹੁਣ ਮੰਗ ਕਰਨੇ ਆ ਵੀ ਅਸੀਂ ਫਸਲ ਤਾਂ ਸਾਡਾ ਕਿਹਾ ਜੇ ਡੁੱਬਾ ਹੀ ਪਿਆ, ਤੇ ਜੇ ਕੋਈ ਸਾਡੀ ਸਰਕਾਰ ਸਹਾਇਤਾ ਕਰੇ ਤਾਂ ਠੀਕ ਹੈ, ਨਹੀਂ ਤਾਂ ਫਿਰ ਕਿਵੇਂ ਨਾ ਕਿਵੇਂ ਬੱਚੇ ਪਾਲਾਂ ਦੇ, ਜੇ ਨਾ ਕੋਈ ਸਾਡੀ
ਆਹ ਬੱਚੇ ਵਿਚਾਰੇ ਤਰਸ ਰਹੇ ਨੇ ਇਸ ਵਕਤ ਹਾਲਾਤ, ਕੀ ਕਹਿਣਾ ਚਾਹੋਗੇ?
ਅਸੀਂ ਦੇਖ, ਸਰਕਾਰ ਸਾਡੇ ਬਾਰੇ ਸੋਚੇ ਕਿ ਸਾਡੇ ਫਲ ਸਾਰੇ ਡੁੱਬ ਗਏ, ਰੁੜ੍ਹ ਗਏ, ਸਾਡੇ ਕੁਛ ਨਹੀਂ ਰਹਿ ਗਿਆ। ਸਾਡੀ ਸਹਾਇਤਾ ਕੀਤੀ ਜਾਏ, ਮਦਦ ਸਰਕਾਰ ਦੀ।
ਮਾਲਕ ਤੇਰੇ ਚ ਵੀ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਾ, ਕੋਈ ਕੁਛ ਨਹੀਂ ਮਿਲਾ। ਹੁਣ ਵੀ ਸਾਨੂੰ ਨਾ ਸਰਕਾਰ ਦੇਵੇ ਤੇ ਫਿਰ।
ਆਵੇ ਨਿੱਕੇ ਨਿੱਕੇ ਬੱਚੇ ਜੋ ਨੇ, ਉਹ ਵੇਖ ਰਹੇ ਨੇ ਵੀ ਕੀ ਬਣਿਆ ਸਾਡਾ, ਕਿਉਂਕਿ ਸਾਰਾ ਕੁਛ ਇਹਨਾਂ ਦਾ ਦਾਅ ਤੇ ਇੱਥੇ ਲੱਗਾ ਸੀ, ਸਾਰੀਆਂ ਜਿੰਨੀਆਂ ਫਸਲਾਂ ਸੀਗੀਆਂ। ਕੀ ਕਹਿਣਾ ਚਾਹੋਗੇ ਤੁਸੀਂ ਬਾਈ ਪਾਣੀ ਇਸ ਬਾਰੇ?
ਪਾਣੀ ਬਾਰੇ ਇਹ ਹੈ, ਜਿਹੜਾ ਵੀ ਹੁਣ ਡੁੱਬਿਆ ਪਿਆ ਤੇ ਮੰਗ ਤਾਂ ਇਹੀ ਹੈ, ਜਿਹੜਾ ਕੋਈ ਆ ਕੇ ਦੇਣ ਰਾਸ਼ਨ ਪਾਣੀ।
ਦੇਣਾ ਕੀ, ਸਰਕਾਰ ਨੇ ਲਾਰੇ ਲਾ ਦਿੰਦੀ ਏ, ਉਹਦੇ ਬਾਅਦ ਫੇਰ ਜਾਂਦੀ ਏ।
ਲੀਡਰ ਭਰਾਵਾ ਕੀ ਤੇ ਬੰਦਾ ਆਪ ਜਿਹੜਾ ਆਂਦਾ ਪਿੱਛੋਂ ਰਾਸ਼ਨ ਉਹ ਵੀ ਲੱਪੀ ਲਗੇ ਆਂਦੇ।
ਉਹ ਡੰਗਰਾਂ ਨੂੰ ਕੀ ਪਾਣਗੇ ਇੱਥੇ, ਡੰਗਰਾਂ ਦਾ?
ਹੁਣ ਡੰਗਰਾਂ ਚ ਹੈ ਹੀ ਕੁਛ ਨਹੀਂ ਤੇ ਪਾਈਏ ਕੀ ਇੱਥੇ? ਬਾਰਿਸ਼ ਪੈਂਦੀ ਪਈ ਏ।
ਕਿੱਲਾ ਦੋ ਦੋ
ਉਹ ਵੀ ਡੁੱਬ ਗਏ। ਗਰੀਬ ਹੈ ਹੀ
ਇੱਥੇ ਮੋਟੀ ਪੈਲੀ ਆ ਤਾਂ ਕੋਈ ਬਾਹਰ ਹੈ ਹੀ ਨਹੀਂ। ਸਾਰੇ ਵਿਚਾਰੇ ਗਰੀਬ ਹੀ ਨੇ, ਕਿੱਲੇ ਡੇਢ ਡੇਢ ਵਾਲੇ ਹੀ ਨੇ। ਤੇ ਜਿਨ੍ਹਾਂ ਦੀ ਹੁਣ ਮਰਲਾ ਨਹੀਂ ਰਹਿ ਗਈ, ਉਹ ਪੱਠਾ ਕਿੱਥੋਂ ਪਾਵਣ ਦੇ, ਆਪ ਕੀ ਕਰਨ ਦੇ? ਮਾਲ ਡੰਗਰ ਤੂੜੀਆਂ ਉਹ ਲੁੜ੍ਹ ਗਈਆਂ ਨੇ।
ਜਿਹੜੀਆਂ ਸਰਕਾਰ ਉਮੀਦ ਆ, ਉਹ ਤਾਂ ਸਾਡੀ ਕੋਈ ਗੱਲ ਸੁਣਦੀਆਂ ਇੱਥੇ ਕੋਈ। ਵਿਚਾਰੇ ਹੋਰ ਹੈਗੇ ਨੇ ਵੀ ਕੱਲ੍ਹ ਆਏ ਨੇ, ਉਹ ਸਾਨੂੰ ਪਸ਼ੂਆਂ ਦਾ ਕੋਈ ਦੇ ਗਏ ਨੇ, ਫੀਡ ਦੇ ਗਏ ਨੇ, ਕੋਈ ਸਾਨੂੰ ਦੇ ਗਏ ਨੇ, ਆਪਣਾ ਚਾਰਾ ਚੂਰ ਦੇ ਗਏ ਨੇ। ਤੇ ਸਰਕਾਰ ਇੱਥੇ ਆਂਦੀ ਜਿਹੜੀ ਆਈ, ਉਹ ਆਪਣਾ ਆਇਆ ਇੱਥੇ ਆਇਆ, ਉਹਨੇ ਵੀ ਗੱਲ ਨਹੀਂ ਸੁਣੀ। ਇੱਥੋਂ ਚੱਲ ਗਿਆ ਕਿ ਕੋਈ ਸਾਡੀ ਸਹਾਇਤਾ ਨਹੀਂ ਕਰਦਾ ਪਿਆ ਤੇ ਵੀ ਸਾਡੀ ਸਹਾਇਤਾ ਕੀਤੀ ਜਾਵੇ। ਅਸੀਂ ਲੁੜੇ ਪਏ ਆਂ, ਸਾਡੇ ਵਾਸਤੇ ਨਾ ਕੋਈ ਪਸ਼ੂਆਂ ਨੂੰ ਕੁਛ ਪਾਉਣ ਵਾਸਤੇ, ਨਾ ਕੋਈ ਹੈਗਾ ਆਪਦੇ ਵਾਸਤੇ ਸਾਨੂੰ ਕੋਈ ਪ੍ਰਬੰਧ ਹੈਗਾ। ਵਾਹਿਗੁਰੂ ਜੀ।
ਪਿੰਡ ਦੋਨਾ ਦੇ ਇਲਾਕੇ 'ਚ ਖਲੋਤਾ, ਨਿਗਾਹ ਮਾਰੋ ਮੇਰੇ ਪਿਛਲੇ ਪਾਸੇ, ਪਾਣੀ ਹੀ ਪਾਣੀ, ਪਾਣੀ ਹੀ ਪਾਣੀ, ਚਾਰ ਚੁਫੇਰੇ ਪਾਣੀ ਆ ਰਿਹਾ ਹੋ ਗਿਆ। ਜਿਹੜਾ ਕੱਲ੍ਹ ਉਮੀਦ ਸੀ ਕੁਛ ਕਿ ਪਾਣੀ ਘਟੇਗਾ, ਪਰ ਕੱਲ੍ਹ ਨਾਲੋਂ ਇਸ ਵਕਤ ਕੋਈ 3-4 ਫੁੱਟ ਪਾਣੀ ਵਧ ਚੁੱਕਾ ਹੈ। ਆਹ ਕੱਲ੍ਹ ਥੋੜ੍ਹੇ ਬਾਹਲੇ ਝੋਨੇ ਨਜ਼ਰ ਆਉਂਦੇ ਸੀ, ਹੁਣ ਇੱਧਰ ਨਿਗਾਹ ਮਾਰੋ, ਮੇਰੇ ਪਿਛਲੇ ਪਾਸੇ ਨਿਗਾਹ ਮਾਰੋ, ਉਹ ਸਾਹਮਣੇ ਫਿਰ ਸਰਹੱਦ ਹੈ, ਸਰਹੱਦ ਦੇ ਆਰ ਪਾਰ ਪਾਣੀ ਜੋ ਹੈ ਇੱਕ ਜਲ ਥਲ ਹੋਇਆ ਪਿਆ ਔਰ ਇਹ ਪਾਣੀ ਲੱਗਦਾ ਨਹੀਂ ਕਿ ਕਿਸੇ ਤਰੀਕੇ ਸੁੱਕ ਜਾਵੇ। ਸੋ ਫਿਰ ਮੈਂ ਸਾਰੇ ਇਲਾਕੇ ਨੂੰ ਅਪੀਲ ਕਰਦਾ ਕਿ ਭਾਈ ਘਰਾਂ ਵਿੱਚੋਂ ਬਾਹਰ ਨਿਕਲ ਕੇ ਆ ਕੇ ਅਗਰ ਇਸ ਬੰਨ੍ਹ ਦੀ ਜੋ ਇੱਕ ਛੋਟੀ ਜਿਹੀ ਨਹਿਰ ਸੀਗੀ, ਮਾਈਨਰ ਸੀਗਾ ਬਣਿਆ ਹੋਇਆ, ਅਗਰ ਇਹਦੀ ਰੱਖਿਆ ਨਾ ਕੀਤੀ ਗਈ, ਇਹਨੂੰ ਨਾ ਸੰਭਾਲਿਆ ਗਿਆ, ਇਹਨੂੰ ਨਾ ਬੰਨ੍ਹਿਆ ਗਿਆ, ਤੇ ਬਹੁਤ ਹੀ ਜ਼ਿਆਦਾ ਇਹ ਹਾਲਾਤ ਜੋ ਆਉਣ ਵਾਲੇ ਸਮੇਂ ਵਿੱਚ ਖਰਾਬ ਹੋ ਸਕਦੇ ਨੇ। ਸੋ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ, ਇਹ ਕਿਸੇ ਇੱਕ ਦਾ ਕੰਮ ਨਹੀਂ ਗਾ, ਮੈਂ ਤਾਂ ਸਿਰਫ ਤੁਹਾਨੂੰ ਆਗਾਹ ਕਰ ਸਕਦਾ, ਜਗਾ ਸਕਦਾ। ਇਸ ਕਰਕੇ ਤੁਸੀਂ ਵੇਖੋ, ਜਿਹੜੇ ਮੇਰੇ ਨਾਲ ਕਿਸਾਨ ਵੀਰ ਖਲੋਤੇ ਨੇ, ਇਹਨਾਂ ਦੇ ਵੇਖੋ ਚਿਹਰੇ ਮੁਰਝਾਏ ਪਏ ਨੇ, ਇਹਨਾਂ ਦੇ ਡੰਗਰ ਸਾਰਾ ਕੁਛ।
ਸਾਨੂੰ ਤੇ ਸਾਡੀ ਉਮੀਦ ਹੀ ਨਹੀਂ, ਕਣਕ ਵੀ ਬਚੀ ਜਾਏ ਤੇ ਕਿ ਨਹੀਂ ਬਚਣੀ, ਇਹ ਤਾਂ ਹੁਣ।
ਇਹ ਦੇਖੋ ਕੀ ਕਹਿ ਰਹੇ ਨੇ।
ਸਾਡੀ ਕਣਕ ਵੀ ਨਹੀਂ ਬਚਣੀ, ਅਸੀਂ ਤਾਂ ਮਾਰੇ ਗਏ।
ਅੱਗੇ ਵੇਖੋ ਮਾਰੇ, ਹੁਣ ਮਾਰੇ ਗਏ, ਮਿਲਦਾ ਵੀ ਕੁਛ ਨਹੀਂ। ਅਸੀਂ ਬੱਚਿਆਂ ਨੂੰ ਕੀ ਗਾਂਹ ਖਵਾਵਾਂਗੇ?
ਦੇਖ ਲਓ ਹਾਲਾਤ ਸਾਡੇ ਨੇ।
ਸਾਡਾ ਕੰਮ ਹੀ ਰੁਕ ਗਿਆ, ਸਾਡਾ ਤਾਂ ਸਾਰਾ ਰੁਜ਼ਗਾਰ ਹੀ ਰੁਕ ਗਿਆ। ਅਸੀਂ ਹੁਣ ਤਾਂ ਨਾ ਆੜ੍ਹਤ ਤੇ ਜਾਣ ਜੋਗੇ ਤੇ ਨਾ ਹੀ
ਮਰਿਆਂ ਚ ਤੇ ਨਾ ਜੀਂਦਿਆਂ ਚ, ਜਦੋਂ ਫਸਲ ਡੁੱਬ ਗਏ ਨੇ।
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇੱਥੇ ਫੋਟੋ ਸੈਸ਼ਨ ਨਾ ਹੋਵੇ, ਇੱਥੇ ਕੋਈ ਟੋਲੇ ਬਣ ਕੇ ਨਾ ਆਉਣ, ਇੱਥੇ ਉਹ ਲੋਕ ਆਉਣ ਜਿਹੜਾ ਕੁਛ ਲੈ ਕੇ ਆਉਣ ਔਰ ਗਰੀਬਾਂ ਦੀ ਜੋ ਹੈ, ਇਸ ਪੰਜਾਬ ਕਦੇ ਮੰਗਦਾ ਨਹੀਂ ਵੇਖਿਆ। ਇਹ ਗੱਲ ਪੰਜਾਬ ਦੀ ਸਿਫਤ ਹੈ, ਪਰ ਮਜਬੂਰੀ ਦੇ ਵਿੱਚ ਸਭ ਕੁਝ ਕਰਨਾ ਪੈਂਦਾ ਹੈ। ਇਹਨਾਂ ਦਾ ਜੀ ਨਹੀਂ ਕਰਦਾ, ਇਹ ਤਾਂ ਮੰਗ ਕੇ ਵੀ ਖਾ ਲੈਣਗੇ, ਦਿਹਾੜੀ ਕਰਨ, ਪਰ ਜਿਹੜਾ ਇਹਨਾਂ ਦਾ ਮਾਲ ਡੰਗਰ ਪਸ਼ੂ ਹੈ, ਉਹ ਕਿੱਥੋਂ ਖਾਣਗੇ? ਉਹਨਾਂ ਦੀ ਮਦਦ ਕਿਹਨੇ ਕਰਨੀ ਹੈ? ਉਹ ਆਪਾਂ ਸਾਰੇ ਰਲ ਕੇ ਕਰਨੀ ਹੈ। ਜਿਹੜਾ ਪਿੱਛੇ ਲੋਕ ਸਾਡਾ ਇਲਾਕਾ ਬਚਿਆ ਹੈ, ਉਹਨਾਂ ਦੀ ਚਰਨਾਂ 'ਚ ਬੇਨਤੀ ਹੈ ਕਿ ਭਾਈ ਇੱਥੇ ਆਣ ਕੇ ਸਾਡੇ ਜੋ ਲੋਕ ਨੇ ਉਹਨਾਂ ਦੀ ਮਦਦ ਕੀਤੀ ਜਾਵੇ। ਤੁਹਾਡੇ ਰੱਬ ਦੇ ਦਿੱਤੇ ਵਿੱਚੋਂ ਜੇ ਕੁਛ ਦੇ ਦਿਓਗੇ ਤਾਂ ਕੋਈ ਫਰਕ ਨਹੀਂ ਪੈਂਦਾ ਕਿ ਦਿੱਤਾ ਦਾਤਾ ਏਕ ਹੈ, ਸਭ ਕੁਝ ਦੇਣਹਾਰ, ਦੇਂਦਾ ਤੁੱਟ ਨਾ ਆਵੇ, ਅਤੁੱਟ ਭਰੇ ਭੰਡਾਰ। ਸੋ ਭੰਡਾਰ ਭਰੇ ਰਹਿਣਗੇ, ਮਜ਼ਬੂਤ ਹੋਣਗੇ। ਤੁਸੀਂ ਇਹਨਾਂ ਦੀ ਆਣ ਕੇ ਮਦਦ ਕਰੋ। ਆਪਾਂ ਦੇਖੋ ਪਾਣੀ ਦੇ ਪੂਰੇ ਹਾਲਾਤ ਨੇ, ਆਹ ਦਰਖਤ, ਮੋਟਰਾਂ, ਸਭ ਕੁਛ ਵਿੱਚ ਜੋ ਹੈ ਉਹ ਜਲ ਥਲ ਬਣ ਚੁੱਕਾ ਹੈ। ਔਰ ਫਿਰ ਉੱਤੇ ਵੇਖੋ ਬੱਦਲ, ਅਸਮਾਨ ਦੇ ਵਿਛਾਏ ਹੋਏ ਨੇ। ਕੱਲ੍ਹ ਦੁਪਹਿਰ ਦਾ ਲਗਾਤਾਰ ਮੀਂਹ ਪੈ ਰਿਹਾ ਹੈ, ਮੀਂਹ ਰੁਕਣ ਦਾ ਕੋਈ ਨਹੀਂ ਪਤਾ ਲੱਗ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।